ਸਾਹਿਬੇ ਕਮਾਲ, ਦਸ਼ਮੇਸ਼ ਪਿਤਾ, ਪੁੱਤਰਾਂ ਦੇ ਦਾਨੀ, ਅੰਮ੍ਰਿਤ ਦੇ ਦਾਤੇ, ਪੰਥ ਦੇ ਵਾਲੀ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੰਗਤਾਂ ਨੂੰ ਦਰਸ਼ਨ ਦੀਦਾਰੇ ਦੇ ਕੇ ਦਿੱਲੀ ਵਿਖੇ ਨਿਹਾਲ ਕਰ ਰਹੇ ਨੇ। ਬਾਦਸ਼ਾਹ ਬਹਾਦਰ ਸ਼ਾਹ ਸਤਿਗੁਰ ਜੀ ਦਾ ਸੰਗ ਕਰਕੇ ਬੜਾ ਖੁਸ਼ ਹੁੰਦਾ ਸੀ। ਕਈ ਵਾਰ ਉਹ ਸਤਿਗੁਰਾਂ ਦੇ ਦੀਦਾਰੇ ਵਾਸਤੇ ਆਪ ਚਲਾ ਆਉਂਦਾ, ਕਈ ਵਾਰ ਉਹਨਾਂ ਨੂੰ ਮਹਿਲਾਂ ਵਿੱਚ ਬੁਲਾ ਭੇਜਦਾ ਤੇ ਉਹਨਾਂ ਨਾਲ ਕਈ ਪ੍ਰਕਾਰ ਦੇ ਬਚਨ ਬਿਲਾਸ ਕਰਦਾ। ਇੱਕ ਦਿਨ ਇਸੇ ਤਰ੍ਹਾਂ ਗੱਲਾਂ ਬਾਤਾਂ ਵਿੱਚ ਬਾਦਸ਼ਾਹ ਨੇ ਆਖਿਆ ਵੀ ਸਾਡੇ ਮਜ਼ਹਬ ਵਿੱਚ ਆਇਆ ਕਿ ਜਿਹੜਾ ਮਨੁੱਖ ਕਲਮਾ ਪੜ੍ਹ ਲੇ, ਉਹ ਕਿਸੇ ਦੋਜ਼ਖ ਵਿੱਚ ਨਹੀਂ ਪੈਂਦਾ, ਬਲਕਿ ਬਹਿਸ਼ਤ ਦਾ ਸੁੱਖ ਭੋਗਦਾ। ਸਤਿਗੁਰੂ ਨੇ ਫਰਮਾਇਆ ਵੀ ਇਸ ਤਰ੍ਹਾਂ ਕਦੀ ਨਹੀਂ ਹੋ ਸਕਦਾ। ਮਨੁੱਖ ਦੇ ਜਿਸ ਤਰ੍ਹਾਂ ਦੇ ਅਮਲ ਕਰਮ ਹੋਣਗੇ, ਉਸੇ ਮੁਤਾਬਕ ਉਹਨੂੰ ਬਹਿਸ਼ਤ ਜਾਂ ਦੋਜ਼ਖ ਦੇ ਸੁੱਖ ਦੁੱਖ ਮਿਲਣਗੇ। ਜੇ ਕੋਈ ਮਨੁੱਖ ਕਲਮਾ ਪੜ੍ਹ ਕੇ ਬੁਰੇ ਕਰਮ ਕਰਦਾ, ਉਹਨੂੰ ਦੋਜ਼ਖ ਦੇ ਅਜ਼ਾਬ ਦੁੱਖਾਂ ਤੋਂ ਛੁਟਕਾਰਾ ਨਹੀਂ ਮਿਲ ਸਕਦਾ। ਬਹਾਦਰ ਸ਼ਾਹ ਨੇ ਆਖਿਆ, ਸਾਡੇ ਮਜ਼ਹਬ ਵਿੱਚ ਇਹ ਆਇਆ ਕਿ ਕਲਮਾ ਪੜ੍ਹਨ ਨਾਲ ਗੁਨਾਹ ਮਾਫ ਹੋ ਜਾਂਦੇ ਹਨ ਤੇ ਨਜਾਤ ਮਿਲਦੀ ਹੈ। ਸਾਡਾ ਇਹੀ ਵਿਸ਼ਵਾਸ ਹੈ। ਬਾਦਸ਼ਾਹ ਦੀ ਗੱਲ ਸੁਣ ਕੇ ਸਤਿਗੁਰਾਂ ਆਖਿਆ ਵੀ ਤੁਸੀਂ 1 ਰੁਪਈਆ ਜਿਹਦੇ ਤੇ ਕਲਮਾ ਖੁੱਦਿਆ ਹੋਵੇ, ਆਦਮੀ ਨੂੰ ਬਾਜ਼ਾਰ ਭੇਜ ਕੇ ਉਸ ਦਾ ਖੁਦਰਾ ਮੰਗਵਾਓ, ਖੁਦਰਾ ਦੇ ਭਾਣ ਨੂੰ, ਫਿਰ ਤੁਹਾਨੂੰ ਸੱਚਾਈ ਦਾ ਪਤਾ ਲੱਗ ਜਾਵੇਗਾ। ਬਾਦਸ਼ਾਹ ਨੇ ਆਪਣੇ ਖਜ਼ਾਨੇ ਵਿੱਚੋਂ ਕਲਮਾ ਲਿਖਿਆ ਵਾਲਾ ਰੁਪਈਆ ਦੇ ਕੇ ਸੇਵਾਦਾਰ ਨੂੰ ਖੁਦਰਾ ਲਿਆਉਣ ਲਈ ਬਾਜ਼ਾਰ ਭੇਜਿਆ, ਪਰ ਸੇਵਾਦਾਰ ਵਾਪਸ ਆ ਗਿਆ। ਕਹਿਣ ਲੱਗਾ ਵੀ ਸਰਾਫ ਕਹਿੰਦਾ ਹੈ ਰੁਪਈਆ ਖੋਟਾ ਹੈ, ਇਹਦਾ ਖੁਦਰਾ ਨਹੀਂ ਮਿਲ ਸਕਦਾ। ਤਦ ਸਤਿਗੁਰਾਂ ਨੇ ਆਖਿਆ, ਐ ਬਾਦਸ਼ਾਹ, ਵੇਖ ਲੈ, ਸਿੱਕੇ ਤੇ ਕਲਮਾ ਲਿਖੇ ਹੋਣ ਦੇ ਬਾਵਜੂਦ ਇਹਦੇ ਅੰਦਰਲੇ ਖੋਟ ਦੇ ਕਾਰਨ ਇਹਨੂੰ ਕਿਸੇ ਨੇ ਨਹੀਂ ਲਿਆ। ਇਸੇ ਪ੍ਰਕਾਰ ਖੋਟੇ ਕਰਮ ਕਰਨ ਵਾਲੇ ਮਨੁੱਖ ਨੂੰ ਕੇਵਲ ਕਲਮਾ ਪੜ੍ਹ ਲੈਣ ਨਾਲ ਹੀ ਦਰਗਾਹ ਵਿੱਚ ਪ੍ਰਵਾਨ ਨਹੀਂ ਕੀਤਾ ਜਾਣਾ। ਚੰਗੇ ਅਮਲ ਹੀ ਆਦਮੀ ਨੂੰ ਨਿਜਾਤ ਦਵਾ ਸਕਦੇ ਹਨ, ਬਹਿਸ਼ਤਾਂ ਦੇ ਸੁੱਖ ਦਿਲਾ ਸਕਦੇ ਹਨ। ਇਹ ਸੁਣ ਕੇ ਬਾਦਸ਼ਾਹ ਨੂੰ ਨਿਸ਼ਚਾ ਆ ਗਿਆ ਤੇ ਸਤਿਗੁਰਾਂ ਦੀ ਮਹਿਮਾ ਕਰਨ ਲੱਗਾ। ਇੱਕ ਦਿਨ ਬਾਦਸ਼ਾਹ ਦੀ ਦਾਵਤ ਤੇ ਸਤਿਗੁਰੂ ਜੀ ਉਹਦੇ ਨਾਲ ਸ਼ਿਕਾਰ ਲਈ ਗਏ। ਜੰਗਲ ਵਿੱਚ ਕਈ ਜਾਨਵਰਾਂ ਦਾ ਸ਼ਿਕਾਰ ਕੀਤਾ। ਅਚਾਨਕ ਇੱਕ ਸ਼ੇਰ ਸੰਘਣੇ ਝਾੜਾਂ ਵਿੱਚੋਂ ਬਾਹਰ ਨਿਕਲ ਪਿਆ। ਬਹਾਦਰ ਸ਼ਾਹ ਨੇ ਆਪਣੇ ਯੋਧਿਆਂ ਨੂੰ ਲਲਕਾਰਿਆ ਕਿ ਜਿਹੜਾ ਸੂਰਮਾ ਢਾਲ ਤਲਵਾਰ ਨਾਲ ਇਸ ਸ਼ੇਰ ਨੂੰ ਮਾਰੇਗਾ, ਉਹਨੂੰ ਭਾਰਾ ਇਨਾਮ ਮਿਲੇਗਾ। ਇਹ ਸੁਣ ਕੇ ਬੁਲੰਦ ਖਾਂ ਨਾਂ ਦਾ ਇੱਕ ਪਠਾਨ ਸਰਦਾਰ ਢਾਲ ਤਲਵਾਰ ਲੈ ਕੇ ਅੱਗੇ ਹੋਇਆ। ਉਹਨੇ ਸ਼ੇਰ ਨੂੰ ਵੰਗਾਰਿਆ। ਸ਼ੇਰ ਝਪਟਾ ਮਾਰ ਕੇ ਉਹਦੇ ਤੇ ਟੁੱਟ ਪਿਆ, ਉਹਨੂੰ ਪਾੜ ਸੁੱਟਿਆ। ਇਹ ਤਦ ਇੱਕ ਹੋਰ ਸਰਦਾਰ ਜੋਸ਼ ਖਾ ਕੇ ਸ਼ੇਰ ਦੇ ਸਾਹਮਣੇ ਹੋਇਆ, ਪਰ ਸ਼ੇਰ ਨੇ ਉਹਨੂੰ ਵੀ ਪੰਜਾ ਮਾਰ ਕੇ ਚੀਰ ਸੁੱਟਿਆ। ਇਹ ਵੇਖ ਕੇ ਕਿਸੇ ਦਾ ਅੱਗੇ ਹੋਣ ਦਾ ਹੌਸਲਾ ਨਹੀਂ ਪਿਆ। ਤਦ ਸਤਿਗੁਰਾਂ ਨੇ ਆਪਣੇ ਯੋਧੇ ਰੌਸ਼ਨ ਸਿੰਘ ਵੱਲ ਤੱਕਿਆ। ਰੌਸ਼ਨ ਸਿੰਘ ਤੁਰੰਤ ਅੱਗੇ ਆਇਆ, ਸਤਿਗੁਰਾਂ ਨੂੰ ਮੱਥਾ ਟੇਕ ਕੇ ਸ਼ੇਰ ਵੱਲ ਵਧਿਆ। ਸ਼ੇਰ ਬੜਾ ਖੁੰਖਾਰ ਬਣ ਚੁੱਕਾ ਸੀ। ਉਹ ਛਾਲ ਮਾਰ ਕੇ ਰੌਸ਼ਨ ਸਿੰਘ ਦੇ ਉੱਤੇ ਆਣ ਪਿਆ। ਰੌਸ਼ਨ ਸਿੰਘ ਨੇ ਸ਼ੇਰ ਨੂੰ ਆਪਣੀ ਢਾਲ ਤੇ ਰੋਕ ਲਿਆ ਤੇ ਤਲਵਾਰ ਨਾਲ ਉਹਦਾ ਪੇਟ ਚੀਰ ਕੇ ਉਹਨੂੰ ਜ਼ਮੀਨ ਤੇ ਸੁੱਟ ਦਿੱਤਾ। ਰੋਸ਼ਨ ਸਿੰਘ ਦੀ ਫੁਰਤੀ ਤੇ ਬਹਾਦਰੀ ਵੇਖ ਕੇ ਬਾਦਸ਼ਾਹ ਬੜਾ ਖੁਸ਼ ਹੋਇਆ। ਉਹਨੇ ਰੋਸ਼ਨ ਸਿੰਘ ਨੂੰ ਇਨਾਮ ਦੇਣਾ ਚਾਹਿਆ, ਪਰ ਉਹ ਬੋਲਿਆ, ਜਿਨ੍ਹਾਂ ਸਤਿਗੁਰੂ ਨੇ ਮੈਨੂੰ ਆਪਣਾ ਬਲ ਦੇ ਕੇ ਮੈਥੋਂ ਇਹ ਸ਼ੇਰ ਦਾ ਸ਼ਿਕਾਰ ਕਰਵਾਇਆ, ਉਹਨਾਂ ਪਾਸੋਂ ਸਾਨੂੰ ਸਾਰੀਆਂ ਰਿੱਧੀਆਂ ਸਿੱਧੀਆਂ ਪ੍ਰਾਪਤ ਹਨ। ਉਹ ਲੋਕ ਪਰਲੋਕ ਵਿੱਚ ਸਾਡੇ ਨਾਲ ਹਨ। ਸਾਨੂੰ ਦੁਨਿਆਵੀ ਨਿਆਮਤਾਂ ਦੀ ਕੋਈ ਭੁੱਖ ਨਹੀਂ। ਰੋਸ਼ਨ ਸਿੰਘ ਦੀ ਗੱਲ ਸੁਣ ਕੇ ਸਾਰੇ ਉਹਦੀ ਪ੍ਰਸ਼ੰਸਾ ਕਰਨ ਲੱਗੇ। ਇੱਕ ਦਿਨ ਭਾਈ ਨੰਦ ਲਾਲ ਸਤਿਗੁਰ ਦੇ ਦਰਸ਼ਨ ਕਰਨ ਲਈ ਹਾਜ਼ਰ ਹੋਏ। ਸਤਿਗੁਰਾਂ ਨੇ ਉਹਨਾਂ ਨੂੰ ਆਖਿਆ, ਨੰਦ ਲਾਲ ਜੀ, ਤੁਸੀਂ ਹਾਕਮ ਰਾਏ ਨੂੰ ਨਾਲ ਲੈ ਕੇ ਬਹਾਦਰ ਸ਼ਾਹ ਨੂੰ ਆਖੋ ਕਿ ਉਹਨੇ ਸਾਡਾ ਇੱਕ ਸਵਾਲ ਪੂਰਾ ਕਰਨ ਦਾ ਇਕਰਾਰ ਕੀਤਾ ਹੋਇਆ ਹੈ, ਉਹ ਹੁਣ ਪੂਰਾ ਕਰੇ। ਭਾਈ ਨੰਦ ਲਾਲ ਜੀ ਹਾਕਮ ਰਾਏ ਨੂੰ ਨਾਲ ਲੈ ਕੇ ਬਾਦਸ਼ਾਹ ਨੂੰ ਮਿਲੇ।
ਉਹਨੂੰ ਸਤਿਗੁਰਾਂ ਦੀ ਇੱਛਾ ਦੱਸੀ। ਬਹਾਦਰ ਸ਼ਾਹ ਨੇ ਦੂਜੇ ਦਿਨ ਸਤਿਗੁਰਾਂ ਨੂੰ ਦਰਬਾਰ ਵਿੱਚ ਦਰਸ਼ਨ ਦੇਣ ਦੀ ਬੇਨਤੀ ਕਰ ਭੇਜੀ। ਜਦੋਂ ਸਤਿਗੁਰੂ ਜੀ ਦਰਬਾਰ ਵਿੱਚ ਪਹੁੰਚੇ, ਬਾਦਸ਼ਾਹ ਤੇ ਅਮੀਰਾਂ ਨੇ ਖੜੇ ਹੋ ਕੇ ਆਪਦੇ ਸਨਮਾਨ ਕੀਤਾ। ਬਹਾਦਰ ਸ਼ਾਹ ਨੇ ਆਦਰ ਨਾਲ ਸਤਿਗੁਰਾਂ ਨੂੰ ਆਪਣੇ ਕੋਲ ਬਿਠਾਇਆ, ਅਰਜ਼ ਕੀਤੀ, ਹੁਕਮ ਕਰੋ, ਆਪ ਕੀ ਚਾਹੁੰਦੇ ਹੋ? ਤਦ ਸਤਿਗੁਰਾਂ ਨੇ ਫੌਜਦਾਰਾਂ ਸਿੱਖਾਂ ਤੇ ਅਕਾਰਨ ਜ਼ੁਲਮ ਢਾਏ ਹਨ ਜਿਨ੍ਹਾਂ ਸੂਬਿਆਂ ਦੇ ਫੌਜਦਾਰਾਂ ਨੇ। ਸਤਿਗੁਰੂ ਜੀ ਆਂਹਦੇ, ਅਸੀਂ ਚਾਹੁੰਦੇ ਹਾਂ ਕਿ ਉਹ ਸਾਡੇ ਹਵਾਲੇ ਕੀਤੇ ਜਾਣ, ਉਹਨਾਂ ਨੂੰ ਯੋਗ ਦੰਡ ਦਿੱਤਾ ਜਾਏ ਜਿਨ੍ਹਾਂ ਨੇ ਨਿਰਦੋਸ਼ ਸਾਹਿਬਜ਼ਾਦਿਆਂ ਨੂੰ ਕਤਲ ਕੀਤਾ, ਜਿਸ ਨਾਲ ਅੱਗੇ ਤੋਂ ਸਾਹਿਬੇ ਅਖਤਿਆਰ ਅਧਿਕਾਰੀਆਂ ਨੂੰ ਚੇਤਾਵਨੀ ਹੋਵੇ, ਉਹ ਬੇਗੁਨਾਹਾਂ ਤੇ ਜ਼ੁਲਮ ਕਰਨ ਤੋਂ ਸੰਕੋਚ ਕਰਨ। ਸਤਿਗੁਰਾਂ ਦੀ ਮੰਗ ਸੁਣ ਕੇ ਬਾਦਸ਼ਾਹ ਬਹਾਦਰ ਸ਼ਾਹ ਸੋਚਾਂ 'ਚ ਪੈ ਗਿਆ। ਉਹਨੇ ਆਪਣੇ ਵਜ਼ੀਰਾਂ ਮਸ਼ੀਰਾਂ ਨਾਲ ਸਲਾਹ ਕੀਤੀ, ਫਿਰ ਬੜੀ ਨਰਮੀ ਤੇ ਹਲੀਮੀ ਨਾਲ ਸਤਿਗੁਰੂ ਜੀ ਨੂੰ ਆਖਿਆ, ਗੁਰੂ ਜੀ, ਤੁਸੀਂ ਮੇਰੀ ਜੰਗੇ ਤਾਜੋ ਤਖਤ ਵਿੱਚ ਜੋ ਮਦਦ ਕੀਤੀ ਹੈ, ਮੈਂ ਉਹਦੇ ਲਈ ਆਪ ਦਾ ਬੜਾ ਅਹਿਸਾਨ ਮੰਨਦਾ। ਆਪ ਦੀ ਮਦਦ ਨਾਲ ਹੀ ਮੈਂ ਬਾਦਸ਼ਾਹ ਬਣ ਸਕਿਆ ਹਾਂ, ਪਰ ਅਜੇ ਮੈਨੂੰ ਤਖਤ ਤੇ ਬੈਠਿਆਂ ਬੜਾ ਥੋੜ੍ਹਾ ਵਕਤ ਹੋਇਆ। ਸਲਤਨਤ ਤੇ ਮੇਰੀ ਗ੍ਰਿਫਤ ਅਜੇ ਮਜ਼ਬੂਤ ਨਹੀਂ ਹੋਈ। ਇਸ ਲਈ ਮਿਹਰਬਾਨੀ ਕਰਕੇ ਮੌਕੇ ਦੀ ਨਜ਼ਾਕਤ ਨੂੰ ਸਾਹਮਣੇ ਰੱਖਦੇ ਹੋਏ ਆਪ ਸਾਲ ਕੁ ਭਰ ਠਹਿਰ ਜਾਓ। ਜਿਸ ਵੇਲੇ ਸਲਤਨਤ ਤੇ ਮੇਰੀ ਜਕੜ ਪੱਕੀ ਹੋ ਗਈ, ਮੈਂ ਆਪਦੇ ਸਾਰੇ ਦੋਸ਼ੀਆਂ ਨੂੰ ਆਪਦੇ ਹਵਾਲੇ ਕਰ ਦਿਆਂਗਾ। ਬਹਾਦਰ ਸ਼ਾਹ ਨੂੰ ਟਾਲ ਮਟੋਲ ਕਰਦਿਆਂ ਵੇਖ ਕੇ ਸਤਿਗੁਰੂ ਜੀ ਨੇ ਦ੍ਰਿੜ ਆਵਾਜ਼ ਵਿੱਚ ਆਖਿਆ, ਬਾਦਸ਼ਾਹ, ਜੇ ਤੂੰ ਇਸ ਵਕਤ ਆਪਣਾ ਇਕਰਾਰ ਪੂਰਾ ਕਰਨ ਦਾ ਹੌਸਲਾ ਨਹੀਂ ਰੱਖਦਾ, ਤਾਂ ਫਿਰ ਇਸ ਮਾਮਲੇ ਨੂੰ ਅਸੀਂ ਆਪ ਨਜਿੱਠ ਲਵਾਂਗੇ। ਅਸੀਂ ਆਪਣੇ ਇਸ ਸਿੱਖ ਨੂੰ ਥਾਪੀ ਦੇ ਕੇ ਪੰਜਾਬ ਭੇਜਾਂਗੇ, ਜਿਹੜਾ ਇਹਨਾਂ ਸਾਰੇ ਜ਼ਾਲਮਾਂ ਨੂੰ ਸੋਧ ਲਵੇਗਾ, ਸਰਹੰਦ ਦੀ ਇੱਟ ਨਾਲ ਇੱਟ ਵਜਾ ਦੇਵੇਗਾ। ਇਹ ਬਚਨ ਕਹਿ ਕੇ ਸਤਿਗੁਰੂ ਜੀ ਦਰਬਾਰ ਵਿੱਚ ਉੱਠ ਆਏ। ਭਾਵੇਂ ਸਤਿਗੁਰ ਜੀ ਬਾਦਸ਼ਾਹ ਪਾਸੋਂ ਨਾਰਾਜ਼ ਹੋ ਕੇ ਉੱਠ ਆਏ ਸਨ, ਪਰ ਬਾਦਸ਼ਾਹ ਫੇਰ ਵੀ ਰੋਜ਼ ਸਤਿਗੁਰਾਂ ਵੱਲ ਭੇਟਾ ਨਜ਼ਰਾਨਾ ਭੇਜਦਾ ਰਿਹਾ। ਉਹਨੇ ਭਾਈ ਨੰਦ ਲਾਲ ਰਾਹੀਂ ਸਤਿਗੁਰਾਂ ਨੂੰ ਆਪਣਾ ਮਜਬੂਰੀ ਜਤਾ ਕੇ ਕੁਝ ਸਮਾਂ ਬਖਸ਼ਣ ਦੀ ਬੇਨਤੀ ਕਰ ਭੇਜੀ। ਨਾਲ ਹੀ ਇਹ ਵੀ ਇਸ਼ਾਰਾ ਕਰ ਦਿੱਤਾ, ਜੇ ਗੁਰੂ ਜੀ ਆਪ ਜਾਂ ਆਪਣੇ ਸਿੰਘਾਂ ਰਾਹੀਂ ਸੂਬਾ ਸਰਹੰਦ ਨੂੰ ਕੋਈ ਸਜ਼ਾ ਦਿੰਦੇ ਹਨ, ਬਾਦਸ਼ਾਹ ਉਹਦੇ ਵਿੱਚ ਕੋਈ ਦਖਲ ਨਹੀਂ ਦੇਵੇਗਾ। ਇਸ ਪ੍ਰਕਾਰ ਬਾਦਸ਼ਾਹ ਗੁਰੂ ਜੀ ਦੀ ਨਾਰਾਜ਼ਗੀ ਨੂੰ ਦੂਰ ਕਰਨ ਦੇ ਯਤਨ ਕਰਦਾ ਰਿਹਾ। ਹੌਲੀ ਹੌਲੀ ਬਰਸਾਤ ਦਾ ਮੌਸਮ ਬੀਤ ਗਿਆ। ਬਾਦਸ਼ਾਹ ਬਹਾਦਰ ਸ਼ਾਹ ਨੇ ਰਾਜਪੂਤ ਰਾਜਿਆਂ ਅਤੇ ਦੱਖਣ ਦੇ ਹਾਕਮਾਂ ਪਾਸੋਂ ਆਪਣੀ ਈਨ ਮਨਾਉਣ ਲਈ ਫੌਜਕਸ਼ੀ ਕਰਨ ਦਾ ਇਰਾਦਾ ਬਣਾਇਆ। ਉਹਨੇ ਗੁਰੂ ਜੀ ਨੂੰ ਇਹ ਬੇਨਤੀ ਕਰ ਭੇਜੀ ਕਿ ਮੇਰੇ ਨਾਲ ਦੱਖਣ ਦੀ ਯਾਤਰਾ ਤੇ ਚੱਲੋ, ਇਸ ਨਾਲ ਆਪਦੀ ਨਵੇਂ-ਨਵੇਂ ਦੇਸ਼ ਦੀ ਸੈਰ ਹੋ ਜਾਏਗੀ। ਸਤਿਗੁਰਾਂ ਨੇ ਉੱਤਰ ਵਿੱਚ ਕਹਿ ਭੇਜਿਆ ਵੀ ਤੁਸੀਂ ਅੱਗੇ ਚੱਲੋ, ਅਸੀਂ ਤੁਹਾਡੇ ਮਗਰ ਆ ਕੇ ਮਿਲ ਪਵਾਂਗੇ। ਸਤਿਗੁਰਾਂ ਦਾ ਜਵਾਬ ਪਾ ਕੇ ਬਹਾਦਰ ਸ਼ਾਹ ਨੇ ਆਪਣੇ ਲਸ਼ਕਰ ਨਾਲ ਉਦੈਪੁਰ ਵੱਲ ਕੂਚ ਕਰ ਦਿੱਤਾ। ਸਾਰੇ ਰਾਜਪੂਤਾਨੇ ਵਿੱਚ ਮੁਗਲ ਫੌਜਾਂ ਦੀ ਚੜ੍ਹਾਈ ਦਾ ਰੌਲਾ ਪੈ ਗਿਆ। ਰਾਜਪੂਤ ਰਾਜੇ ਅਜੇ ਤੱਕ ਆਪੋ ਵਿੱਚ ਫੁੱਟੇ ਹੋਏ ਸਨ। ਸਤਿਗੁਰਾਂ ਦੀ ਸਿੱਖਿਆ ਦੇ ਅਸਰ ਹੇਠ ਰਾਜਾ ਜੈ ਸਿੰਘ ਅਤੇ ਅਜੀਤ ਸਿੰਘ ਨੇ ਰਾਜਪੂਤਾਂ ਦੀ ਅਣਖ ਜਗਾਉਣ ਅਤੇ ਉਹਨਾਂ ਵਿੱਚ ਏਕਤਾ ਲਿਆਉਣ ਦੇ ਬੜੇ ਯਤਨ ਕੀਤੇ, ਪਰ ਰਾਜਪੂਤ ਆਪਣੇ ਵੱਡੇ ਵਡੇਰਿਆਂ ਵਾਲੇ ਚਰਿੱਤਰ ਤੋਂ ਇੰਨੇ ਹੇਠਾਂ ਡਿੱਗ ਚੁੱਕੇ ਸਨ ਕਿ ਉਹਨਾਂ ਦੇ ਅੰਦਰ ਅਣਖ ਦੀ, ਵੀਰਤਾ ਦੀ ਕੋਈ ਚਿਣਗ ਨਾ ਬਾਲ ਸਕੇ। ਇਹਦੇ ਸਿੱਟੇ ਵਜੋਂ ਬਹਾਦਰ ਸ਼ਾਹ ਨਾਲ ਲੜਨ ਦਾ ਕਿਸੇ ਨੂੰ ਹੀਆ ਨਹੀਂ ਪਿਆ। ਉਹ ਇੱਕ ਇੱਕ ਕਰਕੇ ਉਹਨੂੰ ਨਜ਼ਰਾਨੇ ਲੈ ਕੇ ਮਿਲਣ ਲੱਗੇ, ਉਹਦੀ ਈਨ ਮੰਨਣ ਲੱਗੇ। ਸਤਿਗੁਰੂ ਜੀ ਨੇ ਚਿਤੌੜਗੜ੍ਹ ਦੇ ਪਾਸ ਡੇਰਾ ਲਾਇਆ ਹੋਇਆ ਸੀ। ਕੁਝ ਸਿੰਘ ਇਹ ਚਿਤੌੜ ਦਾ ਕਿਲ੍ਹਾ ਵੇਖਣ ਗਏ। ਉੱਥੇ ਉਹਨਾਂ ਨੇ ਆਪਣੇ ਘੋੜਿਆਂ ਲਈ ਕੁਝ ਘਾਹ ਵੱਢ ਲਿਆ। ਕਿਲ੍ਹੇਦਾਰ ਦੇ ਬੰਦਿਆਂ ਨੇ ਇਸ ਤੇ ਇਤਰਾਜ਼ ਕੀਤਾ, ਜਿਸ ਕਰਕੇ ਝਗੜਾ ਹੋ ਪਿਆ। ਦੋਵਾਂ ਧਿਰਾਂ ਵੱਲੋਂ ਤੀਰ ਤੇ ਬੰਦੂਕਾਂ ਦੇ ਵਾਰ ਹੋਣ ਲੱਗ ਪਏ।
ਰੌਲਾ ਰੱਪਾ ਸੁਣ ਕੇ ਬਹੁਤ ਸਾਰੇ ਰਾਜਪੂਤ ਇਕੱਠੇ ਹੋ ਗਏ, ਆਪਣੇ ਸਾਥੀਆਂ ਦੀ ਸਹਾਇਤਾ ਵਿੱਚ ਸਿੰਘਾਂ ਤੇ ਟੁੱਟ ਪਏ। ਜਦ ਗੁਰੂ ਜੀ ਨੂੰ ਇਸ ਲੜਾਈ ਦੀ ਖਬਰ ਹੋਈ, ਆਪ ਜੀ ਨੇ ਭਾਈ ਮਾਨ ਸਿੰਘ ਨੂੰ ਕਿਲ੍ਹੇ ਵਿੱਚ ਭੇਜਿਆ ਕਿ ਦੋਵਾਂ ਧਿਰਾਂ ਨੂੰ ਸਮਝਾ ਕੇ ਲੜਾਈ ਬੰਦ ਕਰਵਾ ਦਿਓ। ਭਾਈ ਮਾਨ ਸਿੰਘ ਨੇ ਕਿਲ੍ਹੇ ਵਿੱਚ ਪਹੁੰਚ ਕੇ ਦੋਵਾਂ ਨੂੰ ਸਮਝਾਇਆ ਤੇ ਲੜਾਈ ਬੰਦ ਕਰਵਾ ਦਿੱਤੀ। ਉਸ ਸਮੇਂ ਮੁਗਲ ਫੌਜ ਦੀ ਇੱਕ ਟੁਕੜੀ ਕਿਲ੍ਹੇ ਦਾ ਕਬਜ਼ਾ ਲੈਣ ਲਈ ਉੱਥੇ ਆਈ ਹੋਈ ਸੀ। ਉਹਨਾਂ ਵਿੱਚੋਂ ਇੱਕ ਸਿਪਾਹੀ ਨੇ ਭਾਈ ਮਾਨ ਸਿੰਘ ਤੇ ਗੋਲੀ ਚਲਾਤੀ, ਉਹਨਾਂ ਨੂੰ ਸ਼ਹੀਦ ਕਰਤਾ। ਮੁਗਲਾਂ ਦੀ ਇਸ ਕਰਤੂਤ ਤੇ ਸਿੰਘਾਂ ਨੂੰ ਬੜਾ ਰੋਹ ਆਇਆ। ਉਹਨਾਂ ਨੇ ਮੁਗਲਾਂ ਤੇ ਹੱਲਾ ਬੋਲਤਾ ਤੇ ਉਹਨਾਂ ਦੇ ਬਹੁਤ ਸਾਰੇ ਫੌਜੀ ਅਤੇ ਘੋੜੇ ਹਲਾਕ ਕਰਤੇ। ਮੁਗਲ ਮੈਦਾਨ ਛੱਡ ਕੇ ਭੱਜ ਗਏ। ਸਤਿਗੁਰਾਂ ਨੂੰ ਭਾਈ ਮਾਨ ਸਿੰਘ ਦੀ ਸ਼ਹੀਦੀ ਦੀ ਖਬਰ ਹੋਈ, ਉਹ ਬੜੇ ਰੰਜ ਹੋਏ। ਭਾਈ ਮਾਨ ਸਿੰਘ ਦੇ ਗੁਣਾਂ ਨੂੰ ਯਾਦ ਕਰਕੇ ਅਫਸੋਸ ਕਰਨ ਲੱਗੇ। ਜਦ ਬਹਾਦਰ ਸ਼ਾਹ ਨੂੰ ਇਸ ਘਟਨਾ ਦਾ ਪਤਾ ਲੱਗਾ, ਉਹਨੇ ਸਾਰੇ ਦੋਸ਼ੀ ਮੁਗਲਾਂ ਨੂੰ ਫੜ ਮੰਗਵਾਇਆ। ਉਹਨਾਂ ਨੂੰ ਲੈ ਕੇ ਸਤਿਗੁਰਾਂ ਪਾਸ ਆਇਆ। ਉਹਨੇ ਸਤਿਗੁਰਾਂ ਅੱਗੇ ਬੇਨਤੀ ਕੀਤੀ ਕਿ ਮਹਾਰਾਜ ਜੀ, ਆਪ ਦੇ ਦੋਸ਼ੀ ਹਾਜ਼ਰ ਹਨ, ਜਿਸ ਤਰ੍ਹਾਂ ਆਪ ਦਾ ਹੁਕਮ ਹੋਵੇ ਇਹਨਾਂ ਨੂੰ ਸਜ਼ਾ ਦਿੱਤੀ ਜਾਵੇ। ਸਤਿਗੁਰਾਂ ਨੇ ਸਾਰੀ ਵਾਰਤਾ ਸੁਣ ਕੇ ਫਰਮਾਇਆ, ਇਹਨਾਂ ਨੇ ਗੁਨਾਹ ਤਾਂ ਭਾਰਾ ਕੀਤਾ, ਪਰ ਇਹਨਾਂ ਨੂੰ ਸਜ਼ਾ ਦੇਣ ਨਾਲ ਸਾਡਾ ਸਿੰਘ ਵਾਪਸ ਨਹੀਂ ਆਉਣਾ। ਇਸ ਵਾਸਤੇ ਇਹਨਾਂ ਨੂੰ ਛੱਡ ਦਿਓ, ਇਹ ਆਪਣੀ ਕੀਤੀ ਦਾ ਆਪੇ ਫਲ ਪਾ ਲੈਣਗੇ। ਸਤਿਗੁਰਾਂ ਦਾ ਜਾਨ ਬਖਸ਼ੀ ਦਾ ਹੁਕਮ ਸੁਣ ਕੇ ਸਾਰੇ ਤੁਰਕ ਆਪ ਜੀ ਦੇ ਚਰਨਾਂ ਤੇ ਢਹਿ ਪਏ ਤੇ ਆਪਣੇ ਗੁਨਾਹ ਲਈ ਮਾਫੀਆਂ ਮੰਗਣ ਲੱਗੇ। ਬਾਦਸ਼ਾਹ ਨੇ ਵੀ ਬੜੀ ਦੀਨਤਾ ਨਾਲ ਆਖਿਆ, ਇਹ ਆਪ ਦੀ ਵਡਿਆਈ ਹੈ ਜੋ ਆਪ ਨੇ ਸਾਰੇ ਦੋਸ਼ੀਆਂ ਤੇ ਦਇਆ ਕਰਕੇ ਇਹਨਾਂ ਨੂੰ ਬਖਸ਼ ਦਿੱਤਾ। ਇਸ ਪ੍ਰਕਾਰ ਇਹ ਮਾਮਲਾ ਤੈਅ ਹੋਇਆ। ਕੋਈ ਦਿਨ ਚਿਤੌੜ ਰਹਿ ਕੇ ਬਹਾਦਰ ਸ਼ਾਹ ਉਦੈਪੁਰ, ਉਜੈਨ, ਇੰਦੌਰ ਹੁੰਦਾ ਹੋਇਆ ਨਰਮਦਾ ਵੱਲ ਵਧਿਆ। ਸਤਿਗੁਰ ਜੀ ਵੀ ਉਹਦੇ ਨਾਲ ਸਨ। ਇੱਥੇ ਥੋੜਾ ਰੁਕ ਕੇ ਸਾਹਿਬ ਜੀ ਤਾਪਤੀ ਨਦੀ ਦੇ ਕੰਢੇ ਤੇ ਵਸੇ ਨਗਰ ਬੁਰਹਾਨਪੁਰ ਪੁੱਜੇ। ਇਸ ਸ਼ਹਿਰ ਵਿੱਚ ਆਦਿ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਵੀ ਆਪਣੀ ਦੱਖਣ ਦੀ ਉਦਾਸੀ ਦੇ ਸਮੇਂ ਪਧਾਰੇ ਸਨ। ਇਸ ਯਾਦ ਵਿੱਚ ਇੱਥੇ ਇੱਕ ਸੁੰਦਰ ਧਰਮਸ਼ਾਲਾ ਬਣੀ ਸੀ। ਸਤਿਗੁਰੂ ਜੀ ਇੱਥੇ ਆਣ ਠਹਿਰੇ। ਸਤਿਗੁਰੂ ਜੀ ਦੇ ਆਗਮਨ ਦੀ ਖਬਰ ਪਾ ਕੇ ਸੰਗਤਾਂ ਜੁੜਨ ਲੱਗੀਆਂ। ਦੋਵੇਂ ਵੇਲੇ ਦੀਵਾਨ ਸਜਣ ਲੱਗੇ। ਸੰਗਤਾਂ ਅਨੇਕ ਪ੍ਰਕਾਰ ਦੇ ਬਸਤਰ ਅਤੇ ਧਨ ਭੇਟਾ ਰੂਪ ਵਿੱਚ ਹਾਜ਼ਰ ਕਰਦੀਆਂ। ਲੰਗਰ ਵਾਸਤੇ ਰਸਦ ਪਾਣੀ ਵੀ ਭਰਪੂਰ ਮਾਤਰਾ ਵਿੱਚ ਪਹੁੰਚਣ ਲੱਗਾ, ਜਿਸ ਨਾਲ ਲੰਗਰ ਅਤੁੱਟ ਵਰਤਦਾ। ਬਹਾਦਰ ਸ਼ਾਹ ਤਾਂ ਦੋ ਕੁ ਦਿਨ ਠਹਿਰ ਕੇ ਦੱਖਣ ਵੱਲ ਅਗਾਂਹ ਚੱਲ ਪਿਆ, ਪਰ ਸਤਿਗੁਰੂ ਜੀ ਸੰਗਤਾਂ ਦਾ ਪ੍ਰੇਮ ਵੇਖ ਕੇ ਉਹਨਾਂ ਦੀ ਪ੍ਰਾਰਥਨਾ ਮੰਨ ਕੇ ਕੋਈ ਦਿਨ ਬੁਰਹਾਨਪੁਰ ਆ ਕੇ ਰੁਕ ਗਏ। ਆਪ ਜੀ ਦੇ ਦਰਸ਼ਨਾਂ ਵਾਸਤੇ ਦੂਰ ਦੂਰ ਤੋਂ ਸੰਗਤਾਂ ਆਉਂਦੀਆਂ, ਦੀਦਾਰੇ ਪਾ ਕੇ ਨਾਮਦਾਨ ਦਾ ਉਪਦੇਸ਼ ਸੁਣ ਕੇ ਨਾਮ ਜਪਦੀਆਂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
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 ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਆਪ ਦੇ ਦਰਸ਼ਨਾਂ ਵਾਸਤੇ ਦੂਰ ਦੂਰ ਤੋਂ ਸੰਗਤਾਂ ਆਉਂਦੀਆਂ, ਦੀਦਾਰੇ ਪਾ ਕੇ, ਨਾਮਦਾਨ ਦਾ ਉਪਦੇਸ਼ ਸੁਣ ਕੇ ਆਪਣੇ ਜੀਵਨ ਨੂੰ ਸਫਲਾ ਕਰਦੀਆਂ। ਬੁਰਹਾਨਪੁਰ ਨਗਰ ਵਿਖੇ ਜੀਵਨ ਦਾਸ ਨਾਂ ਦਾ ਇੱਕ ਬੈਰਾਗੀ ਸਾਧੂ ਰਹਿੰਦਾ ਸੀ। ਉਹ ਬੜਾ ਤਿਆਗੀ ਤੇ ਪਵਿੱਤਰ ਜੀਵਨ ਵਾਲਾ ਸੀ। ਉਹਨੇ ਜਦੋਂ ਸਤਿਗੁਰ ਜੀ ਦੇ ਆਗਮਨ ਦੀ ਖਬਰ ਸੁਣੀ ਤਾਂ ਬੜੀ ਸ਼ਰਧਾ ਨਾਲ ਦਰਸ਼ਨ ਕਰਨ ਲਈ ਹਾਜ਼ਰ ਹੋਇਆ। ਮੱਥਾ ਟੇਕ ਕੇ, ਚਰਨ ਧੂੜ ਪਾ ਕੇ ਜਦੋਂ ਉਹ ਸਤਿਗੁਰ ਜੀ ਦੇ ਚਰਨਾਂ ਵਿੱਚ ਬੈਠ ਗਿਆ ਤੇ ਸਤਿਗੁਰਾਂ ਨੇ ਪੁੱਛਿਆ, ਸੰਤ ਜੀ, ਤੁਸੀਂ ਪੰਜ ਵਿਕਾਰਾਂ ਨੂੰ ਕਦੋਂ ਵਸ ਕੀਤਾ? ਸੰਤ ਜੀ ਹੱਥ ਜੋੜ ਕੇ ਉੱਤਰ ਦਿੱਤਾ, ਮਹਾਰਾਜ ਜੀ, ਆਪ ਅੰਤਰਜਾਮੀ ਹੋ, ਸਭ ਕੁਝ ਜਾਣਦੇ ਹੋ। ਜਿਸ ਪ੍ਰਾਣੀ ਤੇ ਆਪ ਦੀ ਦਇਆ ਹੁੰਦੀ, ਉਹਦੀ ਹਉਮੈ ਨਾਸ ਹੁੰਦੀ। ਹਉਮੈ ਦਾ ਨਾਸ ਹੋਣ ਨਾਲ ਸਾਰੇ ਵਿਕਾਰ ਦੂਰ ਹੋ ਜਾਂਦੇ। ਆਪ ਜੀ ਦੇ ਦਰਸ਼ਨ ਕਰਕੇ ਮੇਰਾ ਜਨਮ ਸਫਲਾ ਹੋ ਗਿਆ। ਫਿਰ ਸੰਤ ਜੀਵਨ ਦਾਸ ਨੇ ਸਤਿਗੁਰਾਂ ਅੱਗੇ ਬੇਨਤੀ ਕੀਤੀ, ਆਪ ਕੱਲ੍ਹ ਸਵੇਰੇ ਮੇਰੇ ਡੇਰੇ ਚਰਨ ਪਾਓ, ਸਿੰਘਾਂ ਸਹਿਤ ਉੱਥੇ ਹੀ ਪ੍ਰਸ਼ਾਦਾ ਛਕੋ। ਜੀਵਨ ਦਾਸ ਦੀ ਸ਼ਰਧਾ ਅਤੇ ਪ੍ਰੇਮ ਵੇਖ ਕੇ ਮਹਾਰਾਜ ਜੀ ਉਹਦੀ ਬੇਨਤੀ ਪ੍ਰਵਾਨ ਕਰ ਲਈ। ਅਗਲੇ ਦਿਨ ਸਾਧੂ ਹੋਰਾਂ ਨੇ ਅਨੇਕਾਂ ਪ੍ਰਕਾਰ ਦੇ ਭੋਜਨ ਤਿਆਰ ਕਰਵਾਏ। ਆਪ ਹਾਜ਼ਰ ਹੋ ਕੇ ਸਤਿਗੁਰਾਂ ਨੂੰ ਸਿੰਘਾਂ ਸਣੇ ਆਪਣੇ ਡੇਰੇ ਲੈ ਗਿਆ। ਉਹਨੇ ਸਤਿਗੁਰਾਂ ਨੂੰ ਚੰਦਨ ਦੀ ਚੌਂਕੀ ਤੇ ਬਿਠਾ ਕੇ ਭੋਜਨ ਛਕਾਇਆ। ਉਹਦੇ ਚੇਲਿਆਂ ਨੇ ਸਿੰਘਾਂ ਨੂੰ ਪੰਗਤਾਂ ਵਿੱਚ ਬਿਠਾਇਆ, ਆਪਣੇ ਹੱਥੀਂ ਆਪ ਜੀ ਦੇ ਚਰਨ ਧੋਤੇ, ਪ੍ਰੇਮ ਨਾਲ ਪ੍ਰਸ਼ਾਦਾ ਛਕਾਇਆ। ਉਹਦੇ ਚੇਲਿਆਂ ਨੇ ਸਿੰਘਾਂ ਨੂੰ ਪੰਗਤ ਵਿੱਚ ਬਿਠਾ ਕੇ ਬੜੇ ਪ੍ਰੇਮ ਸ਼ਰਧਾ ਨਾਲ ਲੰਗਰ ਵਰਤਾਇਆ। ਭੋਜਨ ਦੇ ਉਪਰੰਤ ਜੀਵਨ ਦਾਸ ਨੇ ਸਤਿਗੁਰਾਂ ਦੇ ਚਰਨਾਂ ਤੇ ਭੇਟਾ ਰੱਖ ਕੇ ਮੱਥਾ ਟੇਕਿਆ। ਸਤਿਗੁਰ ਜੀ ਨੇ ਉਹਦੇ ਪ੍ਰੇਮ ਅਤੇ ਸੇਵਾ ਲਗਨ ਨੂੰ ਵੇਖ ਕੇ ਸਤਿਗੁਰ ਜੀ ਬੜੇ ਪ੍ਰਸੰਨ ਹੋਏ। ਉਹਨੂੰ ਬ੍ਰਹਮ ਗਿਆਨ ਦੀ ਦਾਤ ਬਖਸ਼ੀ। ਬਹਾਦਰ ਸ਼ਾਹ ਦੇ ਦਿਲ ਵਿੱਚ ਇਹ ਵਿਸ਼ਵਾਸ ਜੜ੍ਹ ਫੜ ਗਿਆ ਕਿ ਸਤਿਗੁਰ ਜੀ ਦਾ ਸੰਗ ਮੇਰੇ ਲਈ ਬੜਾ ਸ਼ੁਭ ਹੈ। ਜਿੱਥੇ ਜਿੱਥੇ ਉਹ ਮੇਰੇ ਨਾਲ ਹੁੰਦੇ ਹਨ, ਉਸ ਜਗ੍ਹਾ ਕੋਈ ਰਾਜਾ ਜਾਂ ਹਾਕਮ ਮੇਰੇ ਅੱਗੇ ਨਹੀਂ ਅੜਦਾ। ਸਾਰੇ ਚੁੱਪਚਾਪ ਮੇਰੀ ਈਨ ਮੰਨ ਲੈਂਦੇ ਹਨ। ਇਸ ਖਿਆਲ ਨਾਲ ਉਹ ਕਿਸੇ ਨਾ ਕਿਸੇ ਬਹਾਨੇ ਸਤਿਗੁਰਾਂ ਨੂੰ ਆਪਣੇ ਨਾਲ ਹੀ ਰੱਖਣ ਦਾ ਯਤਨ ਕਰਦਾ ਸੀ। ਹੁਣ ਜਦੋਂ ਸਤਿਗੁਰ ਜੀ ਬੁਰਹਾਨਪੁਰ ਠਹਿਰ ਗਏ ਸਨ, ਬਹਾਦਰ ਸ਼ਾਹ ਦੇ ਦਿਲ ਨੂੰ ਚੈਨ ਨਹੀਂ ਸੀ ਆਉਂਦਾ। ਉਹਨੇ ਆਪਣੇ ਦੋ ਵਜ਼ੀਰ ਸਤਿਗੁਰਾਂ ਦੇ ਹਜ਼ੂਰ ਭੇਜੇ ਅਤੇ ਸਤਿਕਾਰ ਨਾਲ ਬੇਨਤੀ ਲਿਖ ਭੇਜੀ ਕਿ ਮਹਾਰਾਜ ਜੀ, ਛੇਤੀ ਆ ਕੇ ਦਰਸ਼ਨ ਦਿਓ। ਸੰਦੇਸ਼ਾ ਪਾ ਕੇ ਸਤਿਗੁਰ ਜੀ ਬੁਰਹਾਨਪੁਰ ਤੋਂ ਚੱਲ ਪਏ, ਛੇਤੀ ਹੀ ਬਾਦਸ਼ਾਹ ਨੂੰ ਜਾ ਮਿਲੇ। ਬਹਾਦਰ ਸ਼ਾਹ ਆਪ ਜੀ ਦੇ ਦਰਸ਼ਨ ਕਰਕੇ ਬੜਾ ਖੁਸ਼ ਹੋਇਆ। ਉਹਨੇ ਸਤਿਗੁਰਾਂ ਦਾ ਡੇਰਾ ਆਪਣੀ ਛਾਉਣੀ ਦੇ ਨੇੜੇ ਹੀ ਕਰਵਾ ਲਿਆ। ਕਈ ਪ੍ਰਕਾਰ ਦੇ ਕੀਮਤੀ ਨਜ਼ਰਾਨੇ ਭੇਟਾ ਕੀਤੇ। ਸਤਿਗੁਰ ਜੀ ਅਤੇ ਸਿੰਘਾਂ ਨੇ ਪੂਰੇ ਰਸਦ ਪਾਣੀ ਦਾ ਪ੍ਰਬੰਧ ਵੀ ਸ਼ਾਹੀ ਭੰਡਾਰੇ ਤੋਂ ਕਰਵਾ ਦਿੱਤਾ। 2 ਦਿਨ ਇੱਥੇ ਵਿਸਰਾਮ ਕਰਕੇ ਸਤਿਗੁਰ ਜੀ ਆਪਣੀ ਯਾਤਰਾ ਤੇ ਅੱਗੇ ਚੱਲ ਪਏ। ਬਾਦਸ਼ਾਹ ਵੀ ਆਪਣੇ ਮੁਹਿੰਮ ਤੇ ਚੜ੍ਹ ਪਿਆ। ਰਾਜਿਆਂ ਨਵਾਬਾਂ ਨੂੰ ਆਪਣੀ ਤਾਬੇਦਾਰੀ ਮਨਵਾਉਂਦਾ ਤੇ ਭਾਰੀ ਨਜ਼ਰਾਨੇ ਵਸੂਲ ਕਰਦਾ ਦੱਖਣ ਵੱਲ ਵਧਦਾ ਗਿਆ। ਸਤਿਗੁਰ ਜੀ ਨਾਗਪੁਰ ਵੱਲੋਂ ਹੁੰਦੇ ਹੋਏ ਬਣਾ ਪਰਬਤਾਂ ਦੀ ਸੈਰ ਕਰਦੇ ਗੋਦਾਵਰੀ ਨਦੀ ਦੇ ਕੰਢੇ ਤੇ ਨੰਦੇੜ ਨਗਰ ਦੇ ਪਾਸ ਜਾ ਠਹਿਰੇ। ਬਹਾਦਰ ਸ਼ਾਹ ਵੀ ਗੁਰੂ ਜੀ ਦੇ ਨੇੜੇ ਨੇੜੇ ਸ਼ਾਹੀ ਲਸ਼ਕਰ ਨਾਲ ਚੱਲ ਰਿਹਾ ਸੀ। ਗੁਰੂ ਜੀ ਨੇ ਗੋਦਾਵਰੀ ਦੇ ਕਿਨਾਰੇ ਡੇਰਾ ਕਰਨ ਦੀ ਖਬਰ ਪਾ ਕੇ ਉਹ ਵੀ ਇੱਧਰ ਹੀ ਆ ਗਿਆ ਤੇ ਗੁਰੂ ਜੀ ਦੇ ਡੇਰੇ ਦੇ ਪਾਸ ਹੀ ਆਪਣਾ ਖੈਮਾ ਲਗਵਾ ਦਿੱਤਾ। ਇਸ ਤਰ੍ਹਾਂ ਬਾਦਸ਼ਾਹ ਬਹਾਦਰ ਸ਼ਾਹ ਮਹਾਰਾਜ ਜੀ ਦੇ ਰੋਜ਼ ਦਰਸ਼ਨ ਕਰਦਾ ਤੇ ਸੰਗਤਾਂ ਵੀ ਸਤਿਗੁਰਾਂ ਦੇ ਦਰਸ਼ਨ ਕਰਕੇ, ਬਚਨ ਸੁਣ ਕੇ ਨਿਹਾਲੋ ਨਿਹਾਲ ਹੁੰਦੀਆਂ। ਬੋਲਣਾ ਜੀ ਸਤਿਨਾਮ ਸ਼੍ਰੀ ਵਾਹਿਗੁਰੂ। ਅੱਜ ਦੇ ਸ਼ਬਦ ਵਿੱਚ ਅੱਖਰ ਵੱਧ ਘੱਟ ਬੋਲਿਆ ਗਿਆ ਹੋਵੇ, ਸਤਿਗੁਰ ਜੀ ਬਖਸ਼ਣ ਯੋਗ ਹਨ, ਬਖਸ਼ ਲੈਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।